ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੁਣੇ ਤਕਰੀਬਨ 1 ਘੰਟਾ ਪਹਿਲਾਂ ਸਾਨੂੰ ਸਿੰਘਾਂ ਨੇ ਦੱਸਿਆ ਸੀਗਾ ਕਿ ਗੁਰੂ ਅਰਜਨ ਦੇਵ ਨਿਵਾਸ ਦੀ ਬੈਕ ਸਾਈਡ ਕੋਈ ਬੰਦਾ ਦਸਤਾਰਧਾਰੀ ਹੈ, ਵੈਸੇ ਕੇਸਾਧਾਰੀ ਸੀ, ਔਰ ਉਹਦੇ ਵੱਲੋਂ ਪੋਥੀ ਸਾਹਿਬਾਨ ਦੇ ਅੰਗ ਪਾੜ ਪਾੜ ਕੇ ਸੁੱਟੇ ਜਾ ਰਹੇ ਸੀ। ਮੌਕੇ ਤੇ ਸੰਗਤ ਵੱਲੋਂ ਪੁਲਿਸ ਨੂੰ ਬੰਦਾ ਉਹ ਫੜਾ ਦਿੱਤਾ ਗਿਆ ਸੀ। ਸਾਡਾ ਫਰਜ਼ ਬਣਦਾ ਵਾ, ਕੋਈ ਆਸਾਨ ਨਹੀਂ ਹੈਗਾ ਕਿ ਅਸੀਂ ਆਪਣਾ ਫਰਜ਼ ਸਮਝਦੇ ਹਾਂ। ਸਾਰੇ ਸਿੰਘ, ਗਿਆਨੀ ਜੀ ਹੁਣੀ, ਬਾਗੀ ਜੀ, ਬਾਕੀ ਜਿੰਨੇ ਵੀ ਸਿੰਘ, ਰਾਜਵੀਰ, harjot singh, ਮੈਂ ਬਾਕੀ ਸਿੰਘਾਂ ਦੇ ਨਾਂ ਨਹੀਂ ਜਾਣਦਾ, ਸਾਰੇ ਸਿੰਘ ਆਏ ਨੇ ਉਸੇ ਵੇਲੇ। ਅਸੀਂ ਤਕਰੀਬਨ ਪਹਿਲਾਂ ਕੋਤਵਾਲੀ ਗਲਿਆਰੇ ਥਾਣੇ ਪਹੁੰਚੇ ਸੀ, ਸਾਨੂੰ ਉੱਥੇ ਲੱਗਾ ਸੀ ਪਤਾ। ਹੁਣ ਅਸੀਂ ਬੀਡੀਐਮ ਥਾਣੇ ਦੇ ਬਾਹਰ ਖੜ੍ਹੇ ਹਾਂ ਤੇ ਇੰਚਾਰਜ ਸਾਹਿਬ ਸੁਖਬੀਰ ਸਿੰਘ ਨਾਲ ਮੇਰੀ ਗੱਲ ਹੋਈ ਆ। ਉਹਨਾਂ ਦਾ ਇਹ ਕਹਿਣਾ ਵਾ ਕਿ ਬੰਦਾ ਸਾਡੀ ਕਸਟਡੀ ਵਿੱਚ ਹੈ, ਅਸੀਂ ਪੁੱਛਗਿੱਛ ਕਰ ਰਹੇ ਹਾਂ ਅਤੇ ਸਵੇਰੇ ਤੁਹਾਨੂੰ FIR ਦੀ ਕਾਪੀ ਦੇਵਾਂਗੇ। ਪਰ ਗੱਲ ਫਿਰ ਉੱਥੇ ਉਹੀ ਹੋਣੀ ਹੈ ਘੁੰਮ ਘੁਮਾ ਵੀ ਕਿਹੜੀ FIR? 295 ਤੇ ਨਾਲ ਇਹ ਫਿਰ ਲਿਖਿਆ ਜਾਊਗਾ ਕਿ ਉਹ ਮੈਂਟਲੀ ਅਪਸੈਟ ਹੈ। ਮੈਂਟਲੀ ਅਪਸੈਟ ਤਾਂ ਕਹਿ ਰਿਹਾ ਕਿਉਂਕਿ ਹੁਣੇ ਇੱਥੇ ਉਹਦਾ ਭਰਾ ਆਇਆ ਸੀਗਾ, ਜਿਸ ਬੰਦੇ ਨੇ ਬੇਅਦਬੀ ਕੀਤੀ ਆ। ਉਹਦਾ ਇਹ ਕਹਿਣਾ ਵੀ ਇਹ ਮੈਂਟਲੀ ਅਪਸੈਟ ਹੈ, ਪਾਗਲ ਆ। ਤੇ ਜਦੋਂ ਉਹਨੂੰ ਗਰਮ ਕੀਤਾ ਮਾੜਾ ਜਿਹਾ, ਫਿਰ ਉਹ ਭੱਜ ਗਿਆ। ਹੁਣ ਕਰੀਏ ਕੀ ਇੱਥੇ? ਜੇ ਉਹ ਮੈਂਟਲੀ ਅਪਸੈਟ ਸੀ, ਉਹਦਾ ਇਲਾਜ ਕਰਾਉਂਦੇ, ਤੇ ਜੇ ਉਹ ਮੈਂਟਲੀ ਅਪਸੈਟ ਸੀ ਤੇ ਕਿਸੇ ਆਪਣੇ ਦਾ ਸਿਰ ਕਿਉਂ ਨਹੀਂ ਪਾੜਿਆ ਉਹਨੇ? ਪੋਥੀ ਕਿਉਂ ਪਾੜੀਆਂ? ਸੋ ਇਹ ਬਾਰ-ਬਾਰ ਇੱਕੋ ਰਿਪੀਟ ਚੀਜ਼ ਚੱਲੀ ਜਾਂਦੀ ਹੈ ਵੀ ਪਾਗਲ ਆ ਜੀ, ਪਾਗਲ ਆ ਜੀ, ਪਾਗਲ ਆ ਜੀ। ਪਾਗਲਾਂ ਨੂੰ ਸਿਰਫ ਪੋਥੀ ਦਿਖਦੀਆਂ, ਗੁਰਬਾਣੀ ਦਿਖਦੀ ਆ। ਇਹ ਆਪਣੇ ਕਿਸੇ, ਮੈਂ ਚਾਹੁੰਦਾ ਨਹੀਂ, ਮੇਰੀ ਇਹ ਸੋਚ ਨਹੀਂ ਹੈਗੀ, ਬਟ ਕਿਉਂ ਨਹੀਂ ਕਿਸੇ ਆਪਣੇ ਘਰ ਦੀ ਧੀ ਭੈਣ ਦੀ ਹੱਥ ਪਾ ਲੈਂਦੇ? ਕਿਉਂ ਨਹੀਂ ਕਿਸੇ ਮਾਂ ਪਿਓ ਦਾ ਸਿਰ ਪਾੜ ਦਿੰਦੇ? ਕਿਉਂ ਨਹੀਂ ਕੋਈ ਹੋਰ ਧਰਮ ਦਿਖਦਾ ਇਹਨਾਂ ਨੂੰ? ਅਸੀਂ ਚਾਹੁੰਦੇ ਕਿਸੇ ਧਰਮ ਦੀ ਬੇਅਦਬੀ ਹੋਵੇ, ਸਾਡੀ ਬਿਲਕੁਲ ਸੋਚ ਨਹੀਂ ਹੈਗੀ, ਬਟ ਦਿਖਦਾ ਸਿਰਫ ਤੇ ਸਿਰਫ ਸਿੱਖ ਧਰਮ ਹੀ ਆ, ਗੁਰਬਾਣੀ ਦਿਖਦੀ ਆ। ਸੋ ਇਸ ਕਰਕੇ ਬੇਨਤੀ ਹੈ, ਜਦੋਂ ਇੱਦਾਂ ਦੀ ਘਟਨਾ ਹੁੰਦੀ ਹੁੰਦੀ ਹੈ ਤੇ ਗੁਰੂ ਦਾ ਹੁਕਮ ਯਾਦ ਕਰ ਲਿਆ ਕਰੋ ਵੀ ਗੁਰ ਕੀ ਨਿੰਦਾ ਸੁਣੈ ਨਾ ਕਾਨ। ਫਿਰ ਜੇ ਆਪਾਂ ਇਹੋ ਕੁਝ ਹੀ ਕਰਨਾ ਵਾ ਤੇ ਫਿਰ ਚੜ੍ਹਦੀ ਕਲਾ, ਫਿਰ ਬੇਅਦਬੀਆਂ ਤਾਂ ਹੋ ਰਹੀਆਂ, ਰੁਕਣੀਆਂ ਹੈ ਨਹੀਂ। ਤੁਹਾਡੇ ਪਿਓ ਦੇ ਅੰਗ ਪਾੜ ਪਾੜ ਸੜਕਾਂ ਤੇ ਉਹਨਾਂ ਨੇ ਖਿਲਾਰਨੇ ਨੇ, ਉਹ ਖਿਲਾਰੀ ਜਾਂਦੇ ਆ। ਅਸੀਂ ਟਾਈਮ ਪਾਸ ਜਿਹਾ ਕਰੀ ਜਾਂਦੇ ਹਾਂ ਆਪਣਾ। ਅਸੀਂ ਵੀ ਚੱਲ ਜਾਣਾ ਵੀਡੀਓ ਪਾ ਕੇ, ਅਸੀਂ ਵੀ ਕੀ ਕਰ ਲੈਣਾ। ਹਾਂ, ਅਰਦਾਸ ਕਰਦੇ ਹਾਂ ਵੀ ਮਹਾਰਾਜ ਸਾਨੂੰ ਸੇਵਾ ਵਿੱਚ ਸਾਡੇ ਹੱਥ ਹੋਏ ਕੋਈ ਦੋਸ਼ੀ ਦੇ, ਸਾਡਾ ਵੀ ਜੀਵਨ ਸਫਲ ਹੋਵੇ, ਸਾਨੂੰ ਵੀ ਪਤਾ ਹੋਵੇ ਵੀ ਅਸੀਂ ਕੁਝ ਕਰਕੇ ਗਏ ਦੁਨੀਆ ਦੇ ਉੱਤੋਂ। ਪਰ ਜੋ ਰੋਹ ਵਿਚਾਰ ਸਾਡੀਆਂ ਸੰਸਥਾਵਾਂ, ਸਾਡੇ ਸਰਮੌਰ, ਜਿੰਨੇ ਆਗੂ ਨੇ ਪੰਥ ਦੇ ਸੋ ਕਾਲਡ, ਸਾਰੇ ਸੁੱਤੇ ਆ, ਕਿਉਂਕਿ ਜਥੇਦਾਰੀਆਂ ਦੀ ਭੁੱਖ ਲੱਗੀ ਆ। ਉਹ ਆਂਹਦਾ ਮੈਂ ਬਣ ਜਾਂ, ਉਹ ਆਂਹਦਾ ਮੇਰਾ ਬਣ ਜੇ, ਬਸ ਇਹ ਚੱਕਰ 'ਚ ਭੱਜੇ ਫਿਰਦੇ ਆ। ਗੁਰੂ ਸੜਕਾਂ ਰੁਲਦਾ ਰੁਲੀ ਜਾਵੇ, ਕੌਮ ਡੁੱਬਦੀ ਆ ਡੁੱਬੀ ਜਾਵੇ, ਨਸਲ ਕੁਸ਼ੀ ਹੁੰਦੀ ਆ ਹੋਈ ਜਾਵੇ, ਧਰਮ ਪਰਿਵਰਤਨ ਹੁੰਦਾ ਹੋਈ ਜਾਵੇ, ਸਾਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ। ਸਾਨੂੰ ਫਰਕ ਪਤਾ ਕਾਹਦਾ ਵਾ? ਆਪਣੀ ਕੁਰਸੀ ਦਾ, ਜਥੇਦਾਰੀ ਦਾ। ਸੋ ਅਕਲ ਨੂੰ ਹੱਥ ਪਾਈਏ, ਜਿਹੜੇ ਗੁਰੂ ਨੇ ਸਭ ਕੁਝ ਦਿੱਤਾ, ਜੇ ਉਹਦੇ ਵਾਸਤੇ ਨਹੀਂ ਖਲੋਣਾ ਆਪਾਂ, ਤੇ ਖਲੋਣਾ ਕਾਹਦੇ ਵਾਸਤੇ? ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।